ਸਸਿ ਗਾ ਜੀ ਦਮਸ਼ਕਾ ਮਾਈਕ ਦੀ ਕਾ ਖਾਸਾ ਮਾਈਕ ਦੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲਵਾ ਐਮ ਐਲ ਏ ਹਲਕਾ ਜਨਾਲਾ ਚੀਫ ਸਪੀਕਸਮੈਨ ਆਮ ਆਦਮੀ ਪਾਰਟੀ ਪੰਜਾਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ ਤੁਸੀਂ ਕੱਲ ਤਪੱਸੋ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰ ਦੇ ਖਿਲਾਫ ਉਹਨਾਂ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ਰਮਣੀ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਨਾਂ ਨੇ ਸਮੂਲੀਅਤ ਕਰਕੇ ਇਹ ਚੀਜ਼ ਦੱਸ ਆ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਚਾਹੁੰਦੀ ਹੈ ਕਿ ਅਸੀਂ ਗੈਸਲ ਖਤਮ ਕਰਦੇ ਹਾਂ ਤੇ ਕਾਲੀ ਦਲ ਪੰਜਾਬ ਦੇ ਵਿੱਚ ਗੈਸਟਰ ਨੂੰ ਕਿੱਦਾਂ ਪਾਲ ਰਿਹਾ ਕਿੱਦਾਂ ਉਹਨਾਂ ਦੇ ਪਦਵਾਦਾਂ ਨਾ ਫਿਰਿਆ ਇੱਕ ਪਾਸੇ ਤਾਂ ਤੁਜੇ ਤੇ ਜਦਨ ਸਜਮੀਤ ਬਾਦਲ ਕਹਿੰਦਾ ਜੀ ਗੈਸਟਰ ਵਾਂਗ ਖਤਮ ਨਹੀਂ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਗੈਸਟਰ ਦੇ ਪਦਵਾਦਾਂ ਦੇ ਵਿਆਹਾਂ ਵਿੱਚ ਸ਼ਾਮਲ ਹੋ ਕੇ ਸਦਾ ਸਬੀਨ ਸਿੰਘ ਉੜੀ ਇਹ ਗੱਲ ਪ੍ਰੂਫ ਕਰੇ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰਾਂ ਦੇ ਸਿਰ ਤੇ ਆ ਤੇ ਉਹ ਗੈਂਗਸਟਰ ਉਹ ਵਰਤ ਕੇ ਜਿਹੜਾ ਉਹ ਪੰਜਾਬ ਦੀ ਸਤਾ ਤੇ ਹੋਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾਵਨੀ ਹੋਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਵ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਸਾਲਟਾ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅੱਤਵਾਦੀ ਪੱਠੇ ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸਤਾ ਜਿਹੜੀ ਆ ਉਹ ਸੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾ ਕਾਲੀ ਦਲ ਨੇ ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਅਸਾਰ ਤਾਂ ਫੜਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਤੱਕਿਆ ਸੀਗਾ ਜਿੱਥੇ ਕਾਂਗਰਸ ਵੱਲ ਦੀ ਜਮਾਤ ਸੀਗੀ ਉੱਥੇ ਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁਖਤੌਤ ਦੇ ਜਮਾਤ ਸੀਗਾ ਜੋ ਅੱਜ ਵੀ ਸੁਖਬੀਰ ਸਿੰਘ ਬਾਦਲ ਉਹਦੀ ਜਿੰਨਾਂ ਦੇ ਕਾਲੀ ਦਲ ਦੇ ਪੱਲੇ ਕੁਛ ਨਹੀਂ ਐ ਐਗਜ਼ੈਕਟ ਹੋਇਆ ਮਾਲ ਪਾਉਂ ਪੰਜਾਬ ਦੇ ਮੁੰਡੇ ਜਿਨ੍ਹਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਟੀ ਦੇ ਵਿੱਚ ਜਿਹੜਾ ਕਾਗਜ਼ ਤੇ ਕਾਲੀਆਂ ਦੇ ਧੱਕਿਆ ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰਾਂ ਦਾ ਵਪਾਰ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਵੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਤੋਂ ਹੰਸੇ ਮਾਨੀ ਸਰਕਾਰ ਜਿਹੜੀ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ ਇਹ ਲੋਕ ਦੇ ਜਿਹੜੇ ਗੈਂਗਸਟਰ ਦੇ ਨਾਲ ਆਪਣੀਆਂ ਸੰਜਾਵਾਦ ਉਹਨਾਂ ਦੇ ਪਰਵਾਹ ਦੇ ਵਿਆਹ ਤੇ ਜਾਦੇ ਆ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਦੇ ਅੱਜ ਗੈਂਗਸਟਰ ਬਾਦ ਆਦੇ ਆ ਉਹਦੇ ਲਈ ਕਾਲੀ ਦਾ ਜ਼ਿੰਮੇਵਾਰ ਨਾ ਤੇ ਕਾਲੀ ਦਾ ਉਹਨਾਂ ਗੈਂਗਸਟਰ ਦੇ ਨਾਲ ਆਪਣੇ ਸਵੰਦ ਜਿਹੜੇ ਰੱਖਲੇ ਸੋ ਪੰਜਾਬੀਓ ਇੰਨਾ ਤੋਂ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪ ਨੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਚੜਕਿਆ ਸੀਗਾ ਹੁਣ ਸੰਗਵੀਰ ਬਾਦਲ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਸਟਰ ਵਾਲੇ ਜਿਹੜਾ ਅੱਗ ਨਹੀਂ ਪੱਠੀ ਵਿੱਚ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਤਕਨੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਨ ਪ੍ਰੋਮੋਸਰ ਇਹ ਜੋ ਮਦਦ ਕਰਨ ਅਸੀਂ ਪੰਜਾਬ ਦੇ ਵਿੱਚੋਂ ਗੈਗਸਰਵਾਦ ਜਿਹੜਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦੀ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਕਿਰਪਾ